ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਨਵੀਂ ਵੀਡੀਓ ਵਿੱਚ। ਅੱਜ ਅਸੀਂ ਬਣਾਵਾਂਗੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਭਰਮੀ ਸ਼ਿਮਲਾ ਮਿਰਚ ਦੀ ਸਬਜ਼ੀ। ਮੈਂ ਇੱਥੇ ਲਿੱਤੇ ਅੱਧਾ ਕਿਲੋ ਸ਼ਿਮਲਾ ਮਿਰਚਾਂ ਤੇ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿੱਤਾ ਤੇ ਇੱਕ ਸਾਫ਼ ਕੱਪੜੇ ਨਾਲ ਪੋਂਛ ਕੇ ਸਾਫ਼ ਕਰ ਲਿੱਤਾ ਤੇ ਫਿਰ ਅਸੀਂ ਇਹਨਾਂ ਨੂੰ ਕੱਟਾਂਗੇ। ਇਹਨਾਂ ਨੂੰ ਬੜੀਆਂ ਵਾਲੀਆਂ ਸ਼ਿਮਲਾ ਮਿਰਚਾਂ ਨੂੰ ਸੈਂਟਰ ਚੋਂ ਕੱਟ ਲਿਆ ਤੇ ਕੱਟਣ ਤੋਂ ਬਾਅਦ ਅਸੀਂ ਅੰਦਰ ਦੇ ਬੀਜ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਡੰਡੀਆਂ ਨੂੰ ਅਸੀਂ ਇਸ ਤਰੀਕੇ ਨਾਲ ਉੱਪਰ ਤੋਂ ਕੱਟ ਦਵਾਂਗੇ, ਪੂਰੀਆਂ ਨਹੀਂ ਹਟਾਣੀਆਂ ਕਿਉਂਕਿ ਮਸਾਲਾ ਬਾਹਰ ਨਿਕਲ ਜਾਵੇਗਾ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਤੇ ਬੀਜ ਹਟਾ ਕੇ ਸਾਫ਼ ਕਰ ਲਿੱਤਾ। ਛੋਟੀਆਂ ਵਾਲੀਆਂ ਸ਼ਿਮਲਾ ਮਿਰਚਾਂ ਦੀ ਉੱਪਰ ਤੋਂ ਡੰਡੀ ਹਟਾ ਦਿੱਤੀ ਤੇ ਅੰਦਰ ਤੋਂ ਚੰਗੀ ਤਰ੍ਹਾਂ ਸਾਫ਼ ਕਰਕੇ ਖਾਲੀ ਕਰ ਲਿੱਤੀਆਂ। ਸ਼ਿਮਲਾ ਮਿਰਚਾਂ ਨੂੰ ਸਾਫ਼ ਕਰਨ ਤੋਂ ਬਾਅਦ ਇੱਕ ਸਾਈਡ ਰੱਖ ਦਿੱਤਾ ਤੇ ਇੱਕ ਕੜਾਹੀ ਵਿੱਚ ਲਿੱਤਾ ਮਸਟਰਡ ਆਇਲ ਤੇ ਅੱਧਾ ਚਮਚ ਪਾਇਆ ਜੀਰੇ ਦਾ। ਇਸ ਨੂੰ ਥੋੜਾ ਜਿਹਾ ਭੁੰਨਣ ਤੇ ਬਾਅਦ ਇੱਕ ਕੌਲੀ ਪਾਈ ਕੱਟੇ ਹੋਏ ਪਿਆਜ਼ ਦੀ। ਪਿਆਜ਼ ਨੂੰ ਅਸੀਂ ਥੋੜੀ ਦੇਰ ਤੱਕ ਭੁੰਨਣਾ ਹੈ, ਬਿਲਕੁਲ ਬਰਾਊਨ ਨਹੀਂ ਕਰਨਾ। ਜਦੋਂ ਇਹ ਭੁੰਨ ਹੋ ਗਿਆ ਤਾਂ ਅਸੀਂ ਇਹਦੇ ਵਿੱਚ ਥੋੜੀ ਜਿਹੀ ਬਾਰੀਕ ਕੱਟੀ ਹੋਈ ਪਾਵਾਂਗੇ shimla mirch. shimla mirch ਨੂੰ ਵੀ ਦੋ ਤਿੰਨ ਮਿੰਟ ਹੀ ਭੁੰਨਣਾ ਹੈ। ਉਸ ਤੋਂ ਬਾਅਦ ਅਸੀਂ ਉਬਲੇ ਹੋਏ ਆਲੂਆਂ ਨੂੰ ਪੀਸ ਲਵਾਂਗੇ। ਫਿਰ ਅਸੀਂ ਆਪਣੇ ਭੁੰਨੇ ਹੋਏ ਮਸਾਲੇ ਵਿੱਚ ਆਲੂ ਪਾ ਦੇਣੇ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋ ਤਿੰਨ ਮਿੰਟ ਭੁੰਨਣ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਸੁੱਕੇ ਮਸਾਲੇ। ਅੱਧਾ ਚਮਚ ਕੁੱਟੀ ਹੋਈ ਲਾਲ ਮਿਰਚ ਪਾਈ, ਥੋੜੀ ਜਿਹੀ ਹਿੰਗ ਪਾਈ ਤੇ ਪੌਣਾ ਚਮਚ ਪਾਇਆ ਨਮਕ ਦਾ, ਅੱਧਾ ਚਮਚ ਹਲਦੀ ਪਾਈ ਤੇ ਅੱਧਾ ਚਮਚ ਆਮਚੂਰ ਦਾ ਪਾਇਆ, ਇੱਥੇ ਮੈਂ ਦਿਖਾਣਾ ਭੁੱਲ ਗਈ ਸੀ। ਇਹਨਾਂ ਮਸਾਲਿਆਂ ਨੂੰ ਆਲੂਆਂ ਵਿੱਚ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ ਤੇ ਥੋੜੀ ਕੁ ਦੇਰ ਸੇਕ ਲਵਾਉਣ ਤੋਂ ਬਾਅਦ ਗੈਸ ਦੀ ਫਲੇਮ ਆਫ ਕਰ ਦੇਣੀ ਹੈ। ਇਹ ਸਾਰੇ ਮਸਾਲੇ ਨੂੰ ਠੰਡਾ ਕਰਕੇ ਹੀ ਅਸੀਂ shimla mirch ਵਿੱਚ ਭਰਾਂਗੇ। ਕੱਟੀ ਹੋਈ shimla mirch ਵਿੱਚ ਅਸੀਂ ਮਸਾਲੇ ਨੂੰ ਸਟਫ ਕਰਾਂਗੇ। ਸਾਰੀਆਂ ਸ਼ਿਮਲਾ ਮਿਰਚਾਂ ਅਸੀਂ ਭਰ ਕੇ ਤਿਆਰ ਕਰ ਲਿੱਤੀਆਂ ਹਨ ਤੇ ਜੋ ਥੋੜਾ ਜਿਹਾ ਮਸਾਲਾ ਬਚਿਆ ਸੀ ਉਸ ਨੂੰ ਅਸੀਂ ਪਰਾਂਠੇ ਜਾਂ ਫਿਰ ਐਦਾਂ ਵੀ ਖਾ ਸਕਦੇ ਹਨ। ਇਸ ਕੜਾਹੀ ਨੂੰ ਹੀ ਅਸੀਂ ਆਲੂ ਕੱਢ ਕੇ ਸਾਫ਼ ਕਰ ਲਵਾਂਗੇ। ਇਹਦੇ ਵਿੱਚ ਲਵਾਂਗੇ ਮਸਟਰਡ ਆਇਲ। ਫਿਰ ਅਸੀਂ ਆਪਣੀਆਂ ਭਰੀਆਂ ਹੋਈਆਂ ਸ਼ਿਮਲਾ ਮਿਰਚਾਂ ਨੂੰ ਤੇਲ ਵਿੱਚ ਰੱਖਾਂਗੇ।
ਤੇ ਅਸੀਂ ਇਹਨਾਂ ਨੂੰ ਢੱਕ ਕੇ ਥੋੜ੍ਹੀ ਕੁ ਦੇਰ ਸੇਕ ਲਵਾਵਾਂਗੇ। ਥੋੜ੍ਹੀ ਦੇਰ ਤੋਂ ਬਾਅਦ ਅਸੀਂ ਇਹਨਾਂ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਭੁੰਨ ਲੈਣਾ ਹੈ। ਸਾਰੀਆਂ ਸਾਈਡਾਂ ਤੋਂ ਅਸੀਂ ਇਸ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਵਾਂਗੇ। ਜਦੋਂ ਇਹ ਬਰਾਊਨ ਹੋ ਗਈ, ਸਾਰੇ ਪਾਸੇ ਤੋਂ ਪੱਕ ਗਈ, ਤਾਂ ਅਸੀਂ ਇੱਕ ਪਲੇਟ ਵਿੱਚ ਇਸ ਨੂੰ ਕੱਢ ਲਵਾਂਗੇ। ਲੋ ਜੀ, ਰੈਡੀ ਹੈ ਸਾਡੀ ਭਰਮੀ ਸ਼ਿਮਲਾ ਮਿਰਚ ਦੀ ਸਬਜ਼ੀ। ਅਸੀਂ ਇਸ ਨੂੰ ਰੋਟੀ, ਪਰਾਂਠਾ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹਨ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।